ਗੁਰ ਸੇਵੀਐ ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਹੋਵੈ। ਸਿਫਤ ਖਸਾਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਸੱਚੇ ਪਾਤਸ਼ਾਹ ਮਲ ਜਨਮ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੈ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਤੀਜਾ। ਜੁਗ ਛੱਤਿ ਕੀਓ ਗੁਬਾਰਾ, ਤੂੰ ਆਪੇ ਜਾਣ ਹੈ ਸਿਰਜਣਹਾਰਾ। ਹੋਰ ਕਿਆ ਕੋ ਕਹੈ ਕਿ ਆਖ ਵਖਾਣੈ, ਤੂੰ ਆਪੇ ਕੀਮਤ ਪਾਏਂਦਾ। ਜੁਗ ਛੱਤਿ ਕੀਓ ਗੁਬਾਰਾ, ਤੂੰ ਆਪੇ ਜਾਣ ਹੈ ਸਿਰਜਣਹਾਰਾ। ਹੋਰ ਕਿਆ ਕੋ ਕਹੈ ਕਿ ਆਖ ਵਖਾਣੈ, ਤੂੰ ਆਪੇ ਕੀਮਤ ਪਾਏਂਦਾ। ਓੰਕਾਰ ਸਭ ਸ੍ਰਿਸ਼ਟ ਉਪਾਏ, ਸਭ ਖੇਲ ਤਮਾਸ਼ਾ ਤੇਰੀ ਵਡਿਆਈ। ਆਪੇ ਵੇਕ ਕਰੇ ਸਭ ਸਾਚਾ, ਆਪੇ ਭੰਨ ਕਢਾਏਂਦਾ।
ਬਾਜੀਗਰ ਇਕ ਬਾਜੀ ਪਾਏ, ਪੂਰੇ ਗੁਰ ਤੇ ਨਦਰੀ ਆਏ। ਸਦਾ ਅਲਿਪਤ ਰਹਿ ਗੁਰ ਸਬਦੇ, ਸਾਚੇ ਸਿਉ ਚਿਤ ਲਾਇਂਦਾ। ਬਾਜ ਹੈ ਬਾਜੇ ਧੁਨ ਆਕਾਰਾ, ਆਪ ਵਜਾਏ ਵਜਾਵਣ ਹਾਰਾ। ਘਟ ਘਟ ਪਉਣ ਵਹਿ ਇਕ ਰੰਗੇ, ਮਿਲ ਪਵਣੈ ਸਭ ਵਜਾਇਂਦਾ। ਕਰਤਾ ਕਰੇ ਸੋ ਨਿਹਚੋ ਹੋਵੈ, ਗੁਰ ਕੈ ਸਬਦੇ ਹਉਮੈ ਖੋਵੈ। ਗੁਰ ਪ੍ਰਸਾਦੇ ਕਿਸੈ ਦੇ ਵਡਿਆਏ, ਨਾਮੋ ਨਾਮ ਧਿਆਇਂਦਾ। ਗੁਰ ਸੇਵੈ ਜੇਵਡ ਹੋਰ ਲਾਹਾ ਨਾਹੀ, ਨਾਮ ਮਨ ਵਸੈ ਨਾਮੋ ਸਾਲਾਹੀ। ਨਾਮੋ ਨਾਮ ਸਦਾ ਸੁਖ ਦਾਤਾ, ਨਾਮੋ ਲਾਹਾ ਪਾਇਂਦਾ। ਬਿਨ ਨਾਵੈ ਸਭ ਦੁੱਖ ਸੰਸਾਰਾ, ਬਹੁ ਕਰਮ ਕਮਾਵ ਹੈ ਵਧ ਹੈ ਵਿਕਾਰਾ। ਨਾਮ ਨ ਸੇਵ ਹੈ ਕਿਉ ਸੁਖ ਪਾਈਐ, ਬਿਨ ਨਾਵੈ ਦੁੱਖ ਪਾਇਂਦਾ। ਆਪ ਕਰੇ ਤੈ ਆਪ ਕਰਾਏ, ਗੁਰ ਪ੍ਰਸਾਦੇ ਕਿਸੈ ਬੁਝਾਏ। ਗੁਰਮੁਖ ਹੋਵੈ ਸੇ ਬੰਧਨ ਤੋੜ ਹੈ, ਮੁਕਤੀ ਕੈ ਘਰ ਪਾਇਂਦਾ। ਗਣਤ ਗਣੈ ਸੋ ਜਲੈ ਸੰਸਾਰਾ, ਸਹਸਾ ਮੂਲ ਨਾ ਚੁੱਕੈ ਵਿਕਾਰਾ। ਗੁਰਮੁਖ ਹੋਵੈ ਸੋ ਗਣਤ ਚੁਕਾਏ, ਸੱਚੇ ਸੱਚ ਸਮਾਇਂਦਾ।
ਜੇ ਸੱਚ ਦੇ ਤਾਂ ਪਾਏ ਕੋਈ, ਗੁਰ ਪ੍ਰਸਾਦੇ ਪ੍ਰਗਟ ਹੋਏ। ਸਚ ਨਾਮ ਸਾਲਾਹੇ ਰੰਗ ਰਾਤਾ, ਗੁਰ ਕਿਰਪਾ ਤੇ ਸੁਖ ਪਾਏਂਦਾ। ਜਪ ਤਪ ਸੰਜਮ ਨਾਮ ਪਿਆਰਾ, ਕਿਲ ਵੇਖ ਕਾਟੇ ਕਾਟਣ ਹਾਰਾ। ਹਰ ਕੈ ਨਾਮ ਤਨ ਮਨ ਸੀਤਲ ਹੋਆ, ਸਹਜੇ ਸਹਿਜ ਸਮਾਇਂਦਾ। ਅੰਤਰ ਲੋਭ ਮਨ ਮੈਲੇ ਮਲ ਲਾਏ, ਮੈਲੇ ਕਰਮ ਕਰੇ ਦੁਖ ਪਾਏ। ਕੂੜ ਕੂੜ ਕਰੇ ਵਾਪਾਰਾ, ਕੂੜ ਬੋਲ ਦੁਖ ਪਾਇਂਦਾ। ਨਿਰਮਲ ਬਾਣੀ ਕੋ ਮਨ ਵਸਾਏ, ਗੁਰ ਪ੍ਰਸਾਦੇ ਸਹਸਾ ਜਾਏ। ਗੁਰ ਕੈ ਭਾਣੇ ਚੱਲੈ ਦਿਨ ਰਾਤੇ, ਨਾਮ ਚੇਤ ਸੁਖ ਪਾਇਂਦਾ। ਆਪ ਸਿਰੰਦਾ ਸੱਚਾ ਸੋਏ, ਆਪ ਉਪਾਏ ਖਪਾਏ ਸੋਏ। ਗੁਰਮੁਖ ਹੋਵੈ ਸੋ ਸਦਾ ਸਾਲਾਹੇ, ਮਿਲ ਸਾਚੇ ਸੁਖ ਪਾਇਂਦਾ। ਅਨੇਕ ਜਤਨ ਕਰੇ ਇੰਦਰੀ ਵਸ ਨ ਹੋਏ, ਕਾਮ ਕ੍ਰੋਧ ਜਲੈ ਸਭ ਕੋਏ। ਸਤਿਗੁਰ ਸੇਵੈ ਮਨ ਵਸ ਆਵੈ, ਮਨ ਮਾਰੇ ਮਨ ਹੈ ਸਮਾਇਂਦਾ। ਮੇਰਾ ਤੇਰਾ ਤੁਧ ਆਪੇ ਕੀਆ, ਸਭ ਤੇਰੇ ਜੰਤ ਤੇਰੇ ਸਭ ਜੀਆ। ਨਾਨਕ ਨਾਮ ਸਮਾਲ ਸਦਾ ਤੂੰ, ਗੁਰਮਤੇ ਮਨ ਵਸਾਇਂਦਾ।
ਮੇਰਾ ਤੇਰਾ ਤੁਧ ਆਪੇ ਕੀਆ, ਸਭ ਤੇਰੇ ਜੰਤ ਤੇਰੇ ਸਭ ਜੀਆ। ਨਾਨਕ ਨਾਮ ਸਮਾਲ ਸਦਾ ਤੂੰ, ਗੁਰਮਤੇ ਮਨ ਵਸਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹੱਲਾ ਤੀਜਾ। ਜੁਗ ਛੱਤੇ ਕਿਉ ਗੁਬਾਰਾ, ਤੂੰ ਆਪੇ ਜਾਣ ਹੈ ਸਿਰਜਣਹਾਰਾ। ਹੋਰ ਕਿਆ ਕੋ ਕਹੈ ਕਿ ਆਖ ਵਖਾਣੈ, ਤੂੰ ਆਪੇ ਕੀਮਤ ਪਾਏਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।